ਅਮਰੀਕਾ ਜਾਣ ਦੇ ਚਾਹਵਾਨਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਸੁਣ ਕੇ ਤੁਸੀਂ ਬਾਗੋ ਬਾਗ ਹੋ ਜਾਵੋਗੇ। ਜਿਹੜੇ ਭਾਰਤੀ ਇੰਗਲੈਂਡ ਜਾਂ ਆਸਟ੍ਰੇਲੀਆ ਜਾਂ ਹੋਰ ਕੰਟਰੀਆਂ ਦਾ ਰੁਖ ਕਰਦੇ ਨੇ, ਤਾਂ ਜਿਹੜੇ ਪੰਜਾਬੀ ਭਾਰਤੀ ਅਮਰੀਕਾ ਜਾਣ ਲਈ ਡੋਂਕੀ ਦਾ ਰਸਤਾ ਚੁਣਦੇ ਨੇ, ਡੋਂਕੀ ਲਗਾ ਕੇ ਜਾਂਦੇ ਨੇ ਤੇ ਏਜੰਟਾਂ ਦੇ ਜਾਲ ਵਿੱਚ ਫਸ ਜਾਂਦੇ ਨੇ, ਲੱਖਾਂ ਪੈਸੇ ਬਰਬਾਦ ਕਰ ਦਿੰਦੇ ਨੇ, ਤਾਂ ਉਹਨਾਂ ਨੂੰ ਅਜਿਹਾ ਕਰਨ ਦੀ ਲੋੜ ਨਹੀਂ। ਤਾਂ ਦੱਸ ਦਈਏ ਕਿ ਅਮਰੀਕਾ ਨੇ ਹੁਣ ਢਾਈ ਲੱਖ ਅਰਜ਼ੀਆਂ ਖੋਲ੍ਹ ਦਿੱਤੀਆਂ ਨੇ। ਤੁਹਾਡੇ ਲਈ ਇਹ ਸੁਨਹਿਰੀ ਮੌਕਾ, ਅਮਰੀਕਾ ਨੇ ਢਾਈ ਲੱਖ ਅਰਜ਼ੀਆਂ ਖੋਲ੍ਹ ਦਿੱਤੀਆਂ ਨੇ। ਸੈਲਾਨੀਆਂ, ਹੁਨਰਮੰਦਾਂ ਲਈ, ਕਾਮਿਆਂ ਲਈ ਅਮਰੀਕਾ ਨੇ ਇਹ ਢਾਈ ਲੱਖ ਵੀਜ਼ਾ ਅਰਜ਼ੀਆਂ ਖੋਲ੍ਹੀਆਂ ਨੇ। ਅਮਰੀਕਾ ਜਾਣ ਦੇ ਚਾਹਵਾਨਾਂ ਲਈ ਇੱਕ ਵੱਡੀ ਖਬਰ ਸਾਹਮਣੇ ਆਈ ਆ। ਖਬਰ ਚੰਗੀ ਆ, ਧਿਆਨ ਨਾਲ ਸੁਣ ਲਵੋ। ਜਿਹੜੇ ਭਾਰਤੀ ਪੰਜਾਬੀ ਡੋਂਕੀ ਲਾ ਕੇ ਜਾਂਦੇ ਨੇ, ਤਾਂ ਉਹਨਾਂ ਨੂੰ ਹੁਣ ਅਜਿਹਾ ਕਰਨ ਦੀ ਲੋੜ ਨਹੀਂ, ਏਜੰਟਾਂ ਦੇ ਜਾਲ ਵਿੱਚ ਫਸ ਜਾਂਦੇ ਨੇ, ਤਾਂ ਤੁਸੀਂ ਇਹ ਖਬਰ ਧਿਆਨ ਨਾਲ ਸੁਣ ਲਵੋ। ਦੱਸ ਦਈਏ ਕਿ ਅਮਰੀਕਾ ਨੇ ਇਸ ਸਾਲ ਇੱਕ ਵਾਰ ਫਿਰ ਭਾਰਤ ਲਈ ਰਿਕਾਰਡ ਗਿਣਤੀ ਵਿੱਚ ਵੀਜ਼ੇ ਜਾਰੀ ਕਰ ਦਿੱਤੇ ਨੇ, ਜਿਸ ਨਾਲ ਅਮਰੀਕਾ ਜਾਣ ਦੇ ਚਾਹਵਾਨਾਂ ਲਈ ਇਹ ਸੁਨਹਿਰੀ ਮੌਕਾ ਇਹ ਸੁਨਹਿਰੀ ਮੌਕਾ ਹੈ। ਦੱਸ ਦਈਏ ਕਿ ਅਮਰੀਕੀ ਦੂਤਘਰ ਨੇ ਕਿਹਾ ਹੈ ਕਿ ਸੈਲਾਨੀਆਂ, ਹੁਨਰਮੰਦਾਂ, ਕਾਮਿਆਂ ਅਤੇ ਵਿਦਿਆਰਥੀਆਂ ਸਮੇਤ ਭਾਰਤੀ ਯਾਤਰੀਆਂ ਲਈ ਢਾਈ ਲੱਖ ਵਾਧੂ ਵੀਜ਼ਾ ਅਰਜ਼ੀਆਂ ਖੋਲ੍ਹ ਦਿੱਤੀਆਂ ਨੇ। ਅਮਰੀਕੀ ਮਿਸ਼ਨ ਮੁਤਾਬਿਕ ਅਮਰੀਕਾ ਨੇ ਸੈਲਾਨੀਆਂ, ਹੁਨਰਮੰਦਾਂ, ਕਾਮਿਆਂ ਤੇ ਵਿਦਿਆਰਥੀਆਂ ਸਮੇਤ ਭਾਰਤੀ ਯਾਤਰੀਆਂ ਲਈ ਵਾਧੂ ਢਾਈ ਲੱਖ ਵੀਜ਼ਾ ਅਰਜ਼ੀਆਂ ਖੋਲ੍ਹ ਦਿੱਤੀਆਂ ਨੇ। ਇਸ ਲਈ ਜਾਰੀ ਹੋਏ ਨਵੇਂ ਸਲਾਟ ਨਾਲ ਲੱਖਾਂ ਭਾਰਤੀ ਬਿਨੈਕਾਰਾਂ ਨੂੰ ਸਮੇਂ ਸਿਰ ਆਪਣਾ ਵੀਜ਼ਾ ਪ੍ਰਾਪਤ ਕਰਨ ਵਿੱਚ ਮਦਦ ਮਿਲੇਗੀ। ਅਮਰੀਕੀ ਦੂਤਘਰ ਨੇ ਕਿਹਾ ਹੈ ਕਿ ਇਸ ਗਰਮੀਆਂ ਵਿੱਚ ਸਾਡੇ ਵਿਦਿਆਰਥੀ ਵੀਜ਼ਾ ਸੀਜ਼ਨ ਦੇ ਦੌਰਾਨ ਅਸੀਂ ਰਿਕਾਰਡ ਗਿਣਤੀਆਂ ਵਿੱਚ ਬਿਨੈਕਾਰਾਂ ਦੀ ਪ੍ਰਕਿਰਿਆ ਕੀਤੀ ਹੈ ਅਤੇ ਸਾਰੇ ਪਹਿਲੀ ਵਾਰ ਦੇ ਵਿਦਿਆਰਥੀ ਬਿਨੈਕਾਰ ਭਾਰਤ ਦੇ ਨੇੜੇ ਸਾਡੇ ਪੰਜ ਕੌਂਸਲਰ ਸੈਕਸ਼ਨਾਂ ਵਿੱਚੋਂ ਇੱਕ ਵਿੱਚ ਸਮਾਂ ਲੈਣ ਲਈ ਯੋਗ ਹੋਏ ਨੇ। ਜ਼ਿਕਰਯੋਗ ਹੈ ਕਿ ਸਾਲ ਦੋ ਹਜ਼ਾਰ ਤੇਈ ਵਿੱਚ ਭਾਰਤ ਵਿੱਚ ਅਮਰੀਕੀ ਕੌਂਸਲਰ ਟੀਮ ਨੇ ਇੱਕ ਪੁਆਇੰਟ ਚਾਰ ਲੱਖ ਤੋਂ ਵੱਧ ਵਿਦਿਆਰਥੀ ਵੀਜ਼ੇ ਜਾਰੀ ਕੀਤੇ ਸੀ। ਲਗਾਤਾਰ ਤੀਜੇ ਸਾਲ ਵੀ ਵੀਜ਼ੇ ਜਾਰੀ ਕਰਕੇ ਇੱਕ ਵਿਸ਼ਵ ਰਿਕਾਰਡ ਕਾਇਮ ਕੀਤਾ। ਵਿਅਕਤੀਗਤ ਤੌਰ ਤੇ ਮੁੰਬਈ, ਨਵੀਂ ਦਿੱਲੀ, ਹੈਦਰਾਬਾਦ ਅਤੇ ਚੇਨਈ ਹੁਣ ਵਿਸ਼ਵ ਵਿੱਚ ਚੋਟੀ ਦੇ ਚਾਰ ਵਿਦਿਆਰਥੀ ਵੀਜ਼ਾ ਪ੍ਰੋਸੈਸਿੰਗ ਪੋਸਟਾਂ ਵਜੋਂ ਸਭ ਤੋਂ ਮੋਹਰੀ ਨੇ। ਭਾਰਤੀ ਵਿਦਿਆਰਥੀ ਸੰਯੁਕਤ ਰਾਜ ਵਿੱਚ ਦਸ ਲੱਖ ਅੰਤਰਰਾਸ਼ਟਰੀ ਵਿਦਿਆਰਥੀਆਂ ਵਿੱਚੋਂ ਇੱਕ ਚੌਥਾਈ ਤੋਂ ਵੱਧ ਹਨ, ਜੋ ਉਹਨਾਂ ਨੂੰ ਦੇਸ਼ ਵਿੱਚ ਵਿਦੇਸ਼ੀ ਗ੍ਰੈਜੂਏਟ ਵਿਦਿਆਰਥੀਆਂ ਦਾ ਸਭ ਤੋਂ ਵੱਡਾ ਸਮੂਹ ਬਣਾਉਂਦੇ ਨੇ। ਤਾਂ ਹੁਣ ਅਮਰੀਕੀ ਜਾਣ ਦੇ ਚਾਹਵਾਨਾਂ ਲਈ ਇਹ ਵੱਡੀ ਖਬਰ ਆ, ਧਿਆਨ ਨਾਲ ਸੁਣ ਲਓ। ਅਮਰੀਕਾ ਨੇ ਢਾਈ ਲੱਖ ਵੀਜ਼ਾ ਅਰਜ਼ੀਆਂ ਖੋਲ੍ਹ ਦਿੱਤੀਆਂ ਨੇ। ਤੁਹਾਨੂੰ ਹੁਣ ਡੋਂਕੀ ਲਾ ਕੇ ਜਾਂ ਏਜੰਟਾਂ ਦੇ ਜਾਲ ਵਿੱਚ ਫਸਣ ਦੀ ਲੋੜ ਨਹੀਂ, ਲੱਖਾਂ ਪੈਸਾ ਤੁਹਾਡੇ ਬਰਬਾਦ ਹੋ ਜਾਂਦੇ ਨੇ, ਕਿਉਂਕਿ ਅਮਰੀਕਾ ਨੇ ਹੁਣ ਢਾਈ ਲੱਖ ਵੀਜ਼ਾ ਅਰਜ਼ੀਆਂ ਖੋਲ੍ਹ ਦਿੱਤੀਆਂ ਨੇ। ਤਾਂ ਇਹ ਸੁਨਹਿਰੀ ਮੌਕਾ, ਜਲਦੀ ਜਲਦੀ ਤੁਸੀਂ ਇਸ ਮੌਕੇ ਦਾ ਫਾਇਦਾ ਉਠਾਓ।